ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰੂ ਲਾਦੋ ਦੇ ਪ੍ਰਗਟ ਹੋਈ ਗੁਰਿਆਈ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਗਟ ਕਰਨ ਪਿੱਛੋਂ ਦਲ ਪੰਜਨ ਯੋਧੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ 6ਵੀਂ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1644 ਈਸਵੀ ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ ਉਸ ਵੇਲੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ-ਨਾਨਕੀ ਜੀ ਅਤੇ ਸੁਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਅਜੋਕਾ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ਼੍ਰੀ ਅਮਰitsar ਸਾਹਿਬ ਵਿਖੇ ਪਿਤਾ ਸ੍ਰੀ ਗੁਰੂ ਗੁਰੂ ਹਰगोਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ ਸਨ ਉੱਥੇ ਗੁਰੂ ਜੀ ਗ੍ਰਸਤੀ ਦੇ ਧਰਮ ਨੂੰ ਨਿਭਾਉਂਦੇ ਹੋਏ ਵੀ ਅਧਿਆਤਮਕ ਰੰਗ ਵਿੱਚ ਰੰਗੇ ਰਹਿੰਦੇ ਔਰਾਂ ਦੀ ਨਿਮਰਤਾ, ਦਇਆ ਤੇ ਨਿਰਮਲਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ ਉਨ੍ਹਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ ਗਹਿਰੀ ਨਿਰਵਿਕਾਰ ਪਰ ਆਤਮਕ ਚਮਕ ਨਾਲ ਭਰੀ ਹੋਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰੇ ਹੀ ਆਪਣੀ ਕਿਰਪਾਨ ਤੇਗ ਦੇ ਜੋਹਰ ਵਿਖਾ ਚੁੱਕੇ ਸਨ ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤਿਆਗ ਦੀ ਮੂਰਤ ਸਨ ਅਤੇ ਅਧਿਆਤਮਕ ਸੁਚੰਮ ਵਿੱਚ ਲਬਰੇਜ਼ ਤੇ ਅੰਦਰ ਬਿਰਤੀ ਵਿੱਚ ਲੀਨ ਰਹਿੰਦੇ ਸਨ ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਰਲੇਪ ਸਨ ਉਨ੍ਹਾਂ ਦੇ ਨਾਮ ਹੀ ਦਾਨ ਪੁੰਨ ਤੇ ਭਗਤੀ ਬਣ ਚੁੱਕਾ ਸੀ ਤੇ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜਿਆਦਾ ਸਮਾਂ ਪੋਰੇ ਵਿੱਚ ਹੀ ਭਗਤੀ ਕਰਦੇ ਸਨ ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਗੁਰੂ ਦੀ ਜੋਤ ਸ੍ਰੀ ਗੁਰੂ ਹਰगोबिंद ਸਾਹਿਬ ਤੋਂ ਸ੍ਰੀ ਗੁਰੂ ਹਰ Rai ਸਾਹਿਬ ਜੀ ਵਿੱਚ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰ Rai ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ 3 ਮਾਰ 1664 ਈਸਵੀ ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿਕ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ ਬਾਬਾ ਬਕਾਲੇ ਇਨ੍ਹਾਂ ਸ਼ਬਦਾਂ ਦਾ ਰਹੱਸ ਮਈ ਸੰਦੇਸ਼ ਦੇ ਕੇ ਅਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਵੀਂ ਜੋਤ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਧੜਕਣ ਲੱਗੇ ਸਨ ਉਧਰ ਨਗਰ ਬਕਾਲੇ ਅੰਦਰ ਪਰਮ ਦਾ ਪਰਦਾ ਪੈ ਗਿਆ ਸੀ 22 ਮੰჯੀਆਂ ਝੂਠੀਆਂ ਲੱਗ ਗਈਆਂ ਭੇਖੀ ਆਪਣੇ ਆਪ ਨੂੰ ਗੁਰੂ ਕਹਿਣ ਲੱਗੇ ਸਭ ਤੋਂ ਵੱਡੇ ਦਾਵੇਦਾਰ ਬਾਬਾ ਧੀਰਮਲ ਸਨ ਜਿਨ੍ਹਾਂ ਦੇ ਕੋਲ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੁਰਾਤਨ ਬੀੜ ਵੀ ਸੀ ਦੂਜੇ ਪਾਸੇ ਬਾਬਾ ਰਾਮਰਾਏ ਅਤੇ ਪ੍ਰਿਥੀ ਚੰਦੇ ਵੰਸ਼ਜ ਵੀ ਆਪਣੇ ਹੱਕ ਜਤਾਉਣ ਲੱਗ ਪਏ ਸੰਗਤ ਸਾਰੀ ਹੈਰਾਨ ਪਰੇਸ਼ਾਨ ਹੋ ਗਈ ਕੌਣ ਹੈ ਸੱਚਾ ਗੁਰੂ ਕੀ ਪਛਾਣ ਹੋਵੇ ਨਵੀਂ ਜੋਤ ਦੀ ਉਸ ਵੇਲੇ ਦਿੱਲੀ ਦੀ ਸੰਗਤ ਵੀ ਅਗਸਤ ਸਤੰਬਰ 1664 ਈਸਵੀ ਵਿੱਚ ਬਕਾਲੇ ਪਹੁੰਚੀ। ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਮੱਖਣ ਸ਼ਾ ਲੁਬਾਨਾ। ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਵੀ ਰਿਆ ਸੀ ਤੇ ਦਿਲੋਂ ਗੁਰੂ ਸਾਹਿਬਾਨ ਦਾ ਸੇਵਕ ਸੀ। ਇੱਕ ਵਾਰ ਉਸ ਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ। ਉਸਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ ਬਚਿਆ ਮਾਲ ਸਬਾਬ ਸਾਰਾ ਤੋਂ 500 ਸੋਨੇ ਦੀਆਂ ਮੋਹਰਾਂ ਦਾ ਦਸਵੰਦ ਭੇਟ ਕਰਾਂਗਾ। ਕੀਤੀਆਂ ਅਰਦਾਸਾਂ ਗੁਰੂ ਨਾਨਕ ਦੇ ਦਰ ਉੱਪਰ ਪ੍ਰਵਾਨ ਹੋਈਆਂ ਤੇ ਜਹਾਜ਼ ਬਚ ਗਿਆ ਸੀ। ਮਾਨ ਉਸ ਦਾ ਗੁਰੂ ਨੂੰ ਮਿਲਣ ਲਈ ਹੋਰ ਬੇਕਰਾਰ ਹੋ ਗਿਆ। ਅਕਤੂਬਰ 1664 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਾਲੇ ਪਹੁੰਚਿਆ। ਹਰੇਕ ਦੰਬੀ ਗੁਰੂ ਬਨ ਬੈਠੇ ਨੂੰ ਸੋਨੇ ਦੀਆਂ 5-5 ਮੋਹਰਾਂ ਭੇਟ ਕਰਕੇ ਆਪ ਮਿਲਿਆ। ਪਰ ਕਿਸੇ ਵੀ ਦਸਵੰਦ ਦੀ ਗੱਲ ਨਾ ਕੀਤੀ। ਤੇ ਉਸ ਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦਿਆਂ ਅਖਰ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਉਸ ਨੇ ਗੁਰੂ ਜੀ ਦੇ ਦਰ ਤੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਡੋਲ ਸੀ ਪੰਜ ਮੋਰਾ ਦਾ ਮੱਥਾ ਜਦੋਂ ਟੇਕ ਦਿੱਤਾ ਸ਼ੰਕੇ ਨਿਵਰਤ ਕਰਨ ਲਈ ਸਤਿਗੁਰੂਆਂ ਨੇ 500 ਮੋਰਾ ਦਾ ਸੰਵੰਦ ਦਾ ਜ਼ਿਕਰ ਕੀਤਾ ਮੁੱਕਿਆ ਸ਼ੰਕਾ ਚਿਹਰੇ ਤੇ ਚਮਕ ਆ ਗਈ ਸੁਣ ਹੁਕਮ ਗੁਰੂ ਜੀ ਦਾ ਉਹ ਗਦਗਦ ਹੋਇਆ ਉਸ ਦੇ ਅੰਦਰੋਂ ਇੱਕੋ ਹੁਲਾਰੇ ਗੂੰਜ ਨਿਕਲੀ ਗੁਰੂ ਲਾਦੋ ਰੇ ਗੁਰੂ ਲਾਦੋ ਰੇ ਸੱਚਾ ਗੁਰੂ ਮਿਲ ਗਿਆ ਸੱਚਾ ਗੁਰੂ ਲੱਭ ਗਿਆ ਉਸ ਸਮੇਂ ਜੋ ਦਿੱਲੀ ਦੀ ਸੰਗਤ ਵੱਲੋਂ ਗੁਰਿਆਈ ਲਈ ਪੰਜ ਪੈਸੇ ਅਤੇ ਨਾਰੀਅਲ ਭੇਜੇ ਗਏ ਸਨ ਪੇਂਟ ਕੀਤੇ ਗਏ ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕੀਤੀ ਤੇ ਸਾਰੀ ਸੰਗਤ ਨੇ ਬੜੇ ਸਤਕਾਰ ਨਾਲ ਮੱਥਾ ਟੇਕਿਆ ਪਰ ਉਦਰ ਧੀਰਮਲ ਇਹ ਸੱਚ ਸਹਾਰ ਨਾ ਸਕਿਆ ਉਹ ਆਪਣੇ ਇੱਕ ਸ਼ੀਹਾ ਮਸੰਦ ਰਹੇ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜ਼ਬਰਨ ਲੁੱਟ ਡੇਰੇ ਲੈ ਗਏ ਤੇ ਗੁਰੂ ਜੀ ਉੱਤੇ ਗੋਲੀ ਚਲਵਾਈ ਪਰ ਗੋਲੀ ਛੂ ਕੇ ਲੰਘ ਗਈ ਕੋਲੋਂ ਲੰਘ ਗਈ ਮੱਖਣ ਸ਼ਾਹ ਤੇ ਉਸ ਦੇ ਸਾਥੀਆਂ ਨੇ ਧੀਰਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ ਪਰ ਗੁਰੂ ਜੀ ਨੇ ਆਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੀੜ ਸਮੇਤ ਸਾਰਾ ਕੀਮਤੀ ਸਮਾਨ ਧੀਰਮਲ ਨੂੰ ਵਾਪਸ ਕਰ ਦਿੱਤਾ ਉਹਨਾਂ ਦਾ ਹਿਰਦਾ ਹਰ ਵੇਲੇ ਦਇਆ ਅਤੇ ਖਿਮਾ ਨਾਲ ਭਰਪੂਰ ਰਹਿੰਦਾ ਵਿਰੋਧੀਆਂ ਦੀਆਂ ਚਾਲਾਂ ناکਾਮ ਰਹੀਆਂ ਅਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ ਇਸ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਗੁਰੂ ਸ੍ਰੀ ਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਬਕਾਲਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਆ ਗਏ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੌਵੇਂ ਪਾਸ਼ਾਦੀ ਦੇ ਪੂਜਨ ਮੌਕੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਕਿਵਾੜ ਸਾਜਿਜ ਅਧੀਨ ਬੰਦ ਮਿਲੇ ਤੇ ਗੁਰੂ ਸਾਹਿਬ ਬਿਨਾਂ ਕਿਸੇ ਵਿਵਾਦ ਤੋਂ ਬਾਰੋਂ ਹੀ ਦਰਸ਼ਨ ਕਰ ਪਰਤ ਗਏ ਗੁਰੂ ਸਾਹਿਬ ਨੇ ਜਿਸ ਸਥਾਨਪੁਰ ਗੁਰੂ ਘਰ ਦੇ ਦਰਸ਼ਨ ਕੀਤੇ ਉਸ ਥਾਂ ਤੇ ਹੁਣ ਗੁਰਦੁਆਰਾ ਸ੍ਰੀ ਥੜਾ ਸਾਹਿਬ ਸੁਸ਼ੋਭਿਤ ਹਨ ਇਹ ਸਾਖੀ ਦੱਸਦੀ ਹੈ ਕਿ ਸਾਜ਼ਿਸ਼ਾਂ ਦੇ ਸائے ਕਿੰਨੇ ਵੀ ਡੂੰਘੇ ਹੋਣ ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ ਸੱਚਾ ਨੂਰ ਹਨੇਰੇ ਬਦਲਾਂ ਦੀ ਕਾਲਖ ਵਿੱਚ ਕਦੇ ਲੁਕਦਾ ਨਹੀਂ ਆਖਰ ਪ੍ਰਗਟ ਹੋ ਕੇ ਹੀ ਰਹਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ